ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਛੇ ਸੱਤ ਨਗ ਆ, ਜਿੰਨੇ ਤੁਹਾਨੂੰ ਸਕਰੀਨ ਤੇ ਵਹਿੜਾਂ, ਵੱਛੀਆਂ, ਗਾਵਾਂ ਦਿਖ ਰਹੀਆਂ ਨੇ ਜੀ। ਕਿਸੇ ਕਾਰਨ ਬਾਈ ਨੇ ਸਾਰੇ ਹੀ ਵਿਕਾਊ ਕੀਤੇ ਆ ਜੀ। ਇਹਦੀ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਵਰਕ ਤੁਸੀਂ ਕਰ ਲਿਓ ਜੀ। ਸਪੈਸ਼ਲ ਬੇਨਤੀ ਰਹੂਗੀ ਕਿ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਕੱਲੇ ਕੱਲੇ ਨਗ ਦੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ, ਜਿਵੇਂ ਗੱਬਣ ਚੈੱਕ ਪਾਸਾ ਵੱਛੀ ਹੋਊਗੀ, ਨਾਲ ਗੱਬਣ ਵਹਿੜ ਆ ਤੇ ਛੋਟੇ ਬੱਚੇ ਆ, ਮੁੱਲ ਛੋਟੇ ਛੋਟੇ ਰਹਿਣ ਵਾਲੇ ਆ। ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਹਰਪ੍ਰੀਤ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਸੌ ਉਨਾਹਠ ਚੌਦਾਂ ਤਿੰਨ ਉਨਤਾਲੀ।
ਸਾਰੇ ਪਸ਼ੂ ਹੀ ਵਿਕਾਊ ਆ ਜੀ?
ਹਾਂਜੀ ਹਾਂਜੀ।
ਇੱਕ ਵਾਢਿਓ ਲੈ ਕੇ ਜੀ।
ਹਾਂਜੀ।
ਉਹ ਪਰਲੀ ਵਹਿੜ ਤੋਂ ਸ਼ੁਰੂ ਕਰਦੇ ਆਂ ਵੀਰੇ, ਕਾਲੀ ਤੋਂ ਆਪਾਂ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਤੀਜਾ ਸੂੰਦੀ ਹੈ ਜੀ।
ਤੀਜਾ ਸੂਆ ਸੂ, ਠੀਕ ਹੈ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਲੈਂਦੀ ਆ ਸੱਤ ਅੱਠ ਦਿਨ ਡੇਟ ਮੁਤਾਬਕ।
ਹਜੇ ਲੈ ਜੂਗੀ?
ਹਾਂਜੀ, ਲੈ ਜੀ।
ਠੀਕ ਹੈ ਵੀਰੇ, ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਵੀਰੇ ਪਹਿਲਾਂ ਦੂਜੇ ਸੂਏ ਨੇ ਵੀਹ ਲੀਟਰ ਦਿੱਤਾ ਜੀ।
ਦੂਜੇ ਸੂਏ ਚੋਇਆ ਵਾ ਜੀ?
ਹਾਂਜੀ। ਹਾਂਜੀ।
ਜਾਊ ਪਲੱਸ ਐਕਟੀ ਆ?
ਹਾਂਜੀ, ਵੀਹ ਪਲੱਸ ਜਾਊ।
ਦੁੱਧ ਦੀ ਫੈਟ ਵੀ ਵੀਰੇ ਚੰਗੀ ਹੁੰਦੀ,
ਫੈਟ ਵੀਰੇ ਚੰਗੀ ਆਉਂਦੀ ਆ, ਮੱਝਾਂ ਵਰਗਾ ਦੁੱਧ ਆ ਜੀ।
ਮੱਝਾਂ ਵਰਗਾ।
ਹਾਂਜੀ।
ਜੇ ਵੀਹ ਕਿਲੋ ਵਾਲੀ ਮੱਝ ਲੈਣ ਜਾ ਕੇ ਤਿੰਨ ਲੱਖ ਦੀ ਆ।
ਤਿੰਨ ਲੱਖ ਦੀ ਆ ਬਈ।
ਠੀਕ ਹੈ, ਇਹ ਤਾਂ ਫਿਰ ਉਹਦੇ ਵਾਂਗੂ ਚੌਥੇ ਹਿੱਸੇ ਚ ਵੀ ਨਹੀਂ ਰਹਿਣੀ।
ਹਾਂਜੀ ਹਾਂਜੀ, ਫਿਊਚਰ ਸਾਰੇ ਮੱਝਾਂ ਵਾਲੀ ਆ ਜੀ ਇਹ ਚ।
ਫੀਚਰ ਸਾਰੇ ਮੱਝਾਂ ਵਾਲੇ ਆ।
ਹਾਂਜੀ।
ਠੀਕ, ਠੰਡੀ ਸੀਲ ਦੀ ਗਾਰੰਟੀ ਹੈ?
ਠੰਡੀ ਸੀਲ ਆ ਜੀ, ਭਲਾਂ ਦੀ ਥੱਲੇ ਦੇ ਬੈਠੋ, ਚਲੋ ਨਿਆਣਾ ਪਾਓ ਨਾ ਪਾਓ, ਭਲਾ ਦੀ ਥੱਲੇ ਦੀ ਲੰਘੀ ਜਾਓ, ਠੰਡੀ ਪੂਰੀ ਆ ਜੀ।
ਇੰਨੀ ਫੁੱਲ ਗਾਰੰਟੀ ਆ।
ਹਾਂਜੀ, ਹਜੇ ਤਾਂ ਵੈੜ ਨੇ ਬੰਨ ਆਈ, ਕੱਚੀ ਆ ਵੀ।
ਕੱਚੀ ਹੈ ਜੀ।
ਹਾਂਜੀ।
ਤੋਰ ਦੀ ਵੀਰੇ, ਬਾਹਰ ਨੂੰ ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਤੀਜਾ ਸੂੰਦੀ ਹੈ ਜੀ। ਪਿਛਲੇ ਸੂਏ ਬਾਈ ਦੱਸਦਾ ਕਿ ਆਪਣਾ ਵੀਹ ਕਿਲੋ ਦੁੱਧ ਚੋਇਆ ਵਾ। ਵੱਡੀ ਵੈੜ ਆ, ਕੋਈ ਐ ਛੋਟੀ ਮੰਨ ਕੇ ਨਾ ਆਵੇ ਵੀਰੇ। ਸਮਾਂ ਲਗਭਗ ਹਜੇ ਸਮਾਂ ਲੈ ਜੂਗੀ ਹਫ਼ਤੇ ਦੇ ਆਸ-ਪਾਸ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਇਹ ਗਾ ਇਹ ਵੈੜ ਦੀ ਸਿਫਤ ਰਹੂਗੀ ਬਈ, ਇੱਕ ਤਾਂ ਇਹ ਠੰਡੀ ਸੀਲ ਆ ਜੀ, ਇੱਕ ਦੁੱਧ ਪਿਆਉਣਾ ਇਹਨੇ ਮੱਝਾਂ ਵਰਗਾ ਛੇ ਸੱਤ ਫੈਟ ਵਾਲਾ ਜੀ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੈ ਜੀ?
ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਜੀ।
ਠੀਕ ਆ, ਵਜਨ ਵਜੂਦ ਵੀ ਬੜਾ ਚੰਗਾ। ਜੇ ਤੁਸੀਂ ਮੱਝ ਭਾਲਦੇ ਫਿਰਦੇ ਸੀ ਬਜਟ ਥੋੜਾ, ਤਾਂ ਥੋੜੇ ਬਜਟ ਤੁਹਾਨੂੰ ਮੱਝਾਂ ਵਰਗਾ ਦੁੱਧ ਮਿਲ ਜਾਣਾ ਜੀ। ਥਣਾਂ ਦੀ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਬਾਕੀ ਤਿਆਰੀ ਬਹੁਤ ਸੋਹਣੀ ਕੀਤੀ ਹੈ, ਜਿਹੜੇ ਹਿਸਾਬ ਨਾਲ ਕੱਦ ਵਜਨ ਆ ਵੀਰੇ, ਵੀਹ ਬਾਈ ਕਿਲੋ ਦੁੱਧ ਐਡੀ ਵੈੜ ਨੂੰ ਕਹਿੰਦਾ ਵੀ ਕੀ ਆ। ਚੈੱਕ ਕਰ ਸਕਦੇ ਹੋ ਜੀ, ਬਾਕੀ ਹਵਾਨਾ ਸੋਹਣਾ ਤਿਆਰ ਕਰੀ ਫਿਰਦੀ ਹੈ।
ਡਿਮਾਂਡ ਕਰਨੀ ਵੀਰੇ ਜਾਇਜ਼ ਜੀ, ਜਿਹੜੇ ਲੈਣੇ ਆ ਉਹੀ ਦੱਸਿਓ ਯਾਰ ਤੁਹਾਨੂੰ।
ਡਿਮਾਂਡ ਬਈ ਇਹਦੇ ਪੈਂਹਠ ਹਜ਼ਾਰ ਚੋਂ ਮਾਣ ਤਾਣ ਹੀ ਕਰਨਾ ਆਪਾਂ।
ਪੈਂਹਠ ਹਜ਼ਾਰ ਚੋਂ।
ਹਾਂਜੀ, ਇੱਕ ਬਈ ਇੱਕ ਦੀ ਹੋਰ ਸਿਫਤ ਆ, ਇਹ ਗਾਂ ਤੇ ਨਾ ਕਦੇ ਡਾਕਟਰ ਨਹੀਂ ਆਇਆ ਅਜੇ ਤੱਕ, ਏ ਆਈ ਕਰਨੀ ਆਊਗਾ।
ਹਾਂਜੀ,
ਜਿਵੇਂ ਆਮ ਗਾਈਆਂ ਨੂੰ ਬੁਖਾਰ ਹੋ ਗਿਆ, ਉਹ ਪ੍ਰੋਬਲਮ ਹੋ ਗਈ, ਉਹ ਪ੍ਰੋਬਲਮ ਹੋ ਗਈ, ਇਹ ਜਿਹੀ ਚੀਜ਼ ਹੈ ਨਹੀਂ ਇਹ ਚ।
ਬਾਬੇ ਦੀ ਕਿਰਪਾ ਨਾਲ ਇਹ ਜਿਹੀ ਚੀਜ਼ ਹੈ ਨਹੀਂ।
ਹਾਂਜੀ,
ਠੀਕ ਹੈ ਜੀ। ਜਿਵੇਂ ਗਰਮੀ 'ਚ ਜ਼ਿਆਦਾਤਰ ਧੁੱਪੇ ਬੰਨੀ ਦਾ ਕੋਈ ਵੱਟਾ ਨਹੀਂ।
ਨਾ ਨਾ ਜੀ, ਗਰਮੀ ਭਲਾ ਧੁੱਪੇ ਬੰਨੀ ਰੱਖੋ।
ਜਿਹੜਾ ਵੀਰੇ ਦੂਜਾ ਨਗੀਨਾ, ਦੰਦੋਂ ਕਿਵੇਂ ਆ?
ਹਾਂਜੀ, ਇਹ ਵੀਰੇ ਦੋਂਦੀ ਆ ਜੀ।
ਦੋ ਦੰਦ।
ਹਾਂਜੀ,
ਕਿੰਨੇ ਸਮੇਂ ਦੀ ਗੱਭਣ ਆ?
ਇਹ ਛੇ ਮਹੀਨਿਆਂ ਦੀ ਗੱਭਣ ਆ ਜੀ।
ਸੀਮਨ ਕਿਹੜਾ ਲੱਗਿਆ?
ਇਹਦੇ ਲੱਗਾ ਜੀ ਪਾਈਪਰ ਦਾ ਲੱਗਾ ਸੈਕਸਡ।
ਸੈਕਸਰ ਲੱਗਿਆ।
ਹਾਂਜੀ, ਹਾਂਜੀ, ਸਟਰਾ ਆਪਣੇ ਕੋਲੇ ਪਿਆ ਜੀ।
ਰਿਕਾਰਡ ਮਿਲੂਗਾ? ਸਟ੍ਰੋ ਪਿਆ, ਜਿਹੜੇ ਡਾਕਟਰ ਸਾਹਿਬਾਨ ਨੇ ਭਰਿਆ ਉਹਦੇ ਨਾਲ ਵੀ ਗੱਲ ਕਰਾ ਦਾਂਗੇ।
ਹਾਂਜੀ ਹਾਂਜੀ ਹਾਂਜੀ, ਗੱਲ ਕਰਾ ਦਾਂਗੇ। ਹਾਂਜੀ,
ਠੀਕ ਆ। ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਛੇ ਮਹੀਨਿਆਂ ਦੀ ਹੋ ਗਈ।
ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ।
ਕੋਈ ਵੀਰ ਆਪਦਾ ਡਾਕਟਰ ਨਾਲ ਲੈ ਕੇ ਆਵੇ ਜੀ।
ਹਾਂਜੀ,
ਤੋਰ ਕੇ ਦਿਖਾ ਦਿਓ ਵੀਰੇ। ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ। ਦੰਦੋਂ ਬਾਈ ਦੋ ਦੰਦ ਦੱਸਦਾ ਜੀ, ਹਜੇ ਬੱਚਾ ਹੀ ਆ, ਤੇ ਜਿਹੜੀ ਆਪਾਂ ਵੈੜ ਦਿਖਾਈ ਆ ਉਦੋਂ ਗੱਠ ਉੱਚੀ ਹੋਊਗੀ। ਪਾਈਪਰ ਦਾ ਸੈਕਸਰ ਸੀਮਨ ਇਹਦੇ ਲੱਗਿਆ ਵਾ, ਜਿਹਦਾ ਤੁਹਾਨੂੰ ਰਿਕਾਰਡ ਪ੍ਰੋਪਰ ਮਿਲੂਗਾ। ਚਾਹੇ ਡਾਕਟਰ ਸਾਹਿਬਾਨ ਨਾਲ ਗੱਲ ਕਰ ਲਿਓ ਤੇ ਚਾਹੇ ਬਾਈ ਕੋਲੋਂ ਲੈ ਲਿਓ ਤੁਸੀਂ ਸਟਰੋ ਵਗੈਰਾ, ਉਹਦੀ ਗਾਰੰਟੀ ਰਹਿਣ ਵਾਲੀ ਆ। ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਤਾਂ ਤੁਸੀਂ ਤੋਹਫਾ ਕਹਿ ਸਕਦੇ ਹੋ। ਜੇ ਇਹੋ ਜਿਹਾ ਰੰਗ ਬੰਦੇ ਨੇ ਬੁਰਸ਼ ਨਾ ਕਰਨਾ ਹੋਵੇ ਤਾਂ ਹੋਣਾ ਨੀ ਗਾ, ਇੰਨੀ ਚੰਗੀ ਚੀਜ਼ ਆ। ਬਾਕੀ length, height, leg store score ਵੇਖ ਚੈੱਕ ਕਰ ਸਕਦੇ ਹੋ ਜੀ। ਰੀੜ੍ਹ ਦੀ ਹੱਡੀ ਫੁੱਲ ਸਟੇਟਨਰ ਆ, ਯਾਨੀ ਕੁਆਲਟੀਆਂ ਹੀ ਕੁਆਲਟੀਆਂ ਵੈੜ ਚ ਜਿੰਨੀਆਂ ਕਹਿ ਲਓ ਉਨੀਆਂ ਜੀ। ਨਵੇਂ ਫਾਰਮ ਵੀਰ ਵਾਸਤੇ ਤੋਹਫਾ, ਕਿਉਂਕਿ ਇਹੋ ਜਿਹੀ ਬਰੀਡ ਲੈ ਕੇ ਤੁਹਾਨੂੰ ਦੋ ਨਗ ਮਿਲ ਜਾਣੇ, ਇੱਕ ਬੱਚਾ ਟੌਪ ਦਾ ਦੇਊ, ਇੱਕ ਆਪ ਟੌਪ ਦੀ, ਤੇ ਡੈਰੀ ਫਾਰਮ ਕਦੇ ਫੇਲ ਨਹੀਂ ਹੁੰਦਾ। ਡਿਮਾਂਡ ਇਹਦੀ ਵੀਰੇ ਜਾਇਜ਼ ਜੀ, ਜਿਹੜੇ ਲੈਣੀ ਆ।
ਡਿਮਾਂਡ ਵੀਰੇ ਬਾਹਠ ਹਜ਼ਾਰ ਦੀ ਦੇਵਾਂਗੇ।
ਹੋ ਜੂ ਮਾਨਤਾ?
ਹਾਂਜੀ, ਮਾਨਤਾਨ ਹੋ ਜੂ ਟਾਈਮ ਤੇ।
ਠੀਕ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜਿੱਦੇ ਤਿਆਰ ਹੋਊਗੀ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ। ਅੱਗੇ ਵੀਰੇ ਆ ਵੱਛੀ ਆ ਗਈ, ਉਮਰ ਕਿੰਨੀ ਕੁ ਹੋਊ ਇਹਦੀ?
ਉਮਰ ਵੀਰੇ ਹੋਊਗੀ ਦੀ ਆਈਡੀਆ ਸੱਤ ਕੁ ਮਹੀਨਿਆਂ ਦੀ।
ਸੱਤ ਕੁ ਮਹੀਨੇ, ਬਸ ਛੋਟਾ ਬੱਚਾ ਹੀ ਹੈ।
ਹਾਂਜੀ, ਬੱਚਾ ਜੀ।
ਝੋਲੀ ਸੋਹਣੀ ਆ ਜੀ, ਫੋੜ ਛਾਂਕ ਇਹਦੇ ਵੀ ਨੀ ਭੋਰਾ।
ਹਾਂਜੀ ਹਾਂਜੀ,
ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਜੀ ਵੀਹ ਚੋਂ ਮਾਣ ਤਾਣ ਕਰ ਦਾਂਗੇ ਮੌਕੇ ਤੇ ਹੀ, ਥੋੜਾ ਘਣਾ ਹੀ ਬਸ।
ਮੌਕੇ ਮਾੜਾ ਮੋਟਾ
ਹਾਂਜੀ, ਮਾੜਾ ਮੋਟਾ ਬਾਅਦ ਛੋੜ ਛੱਪਾ ਹੀ ਹੋਊਗਾ ਜੀ।
ਛੋੜ ਛੱਪਾ ਹੋ ਜੂਗਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਵੀਰੇ। ਤੇ ਇੱਕ ਬਈ ਆ ਛੋਟਾ ਬੱਚਾ, ਕਿੰਨੀ ਕੁ ਉਮਰ ਹੋਊ ਇਹਦੀ?
ਇਹਦੀ ਵੀਰੇ ਹੋਊਗੀ ਉਮਰ ਚਾਰ ਕੁ ਮਹੀਨੇ ਆਈਡੀਆ।
ਛੋਟਾ ਬੱਚਾ ਹੀ ਆ।
ਹਾਂਜੀ ਹਾਂਜੀ ਹਾਂਜੀ, ਚਾਰ ਤੋਂ ਪੰਜ ਮਹੀਨੇ ਹੋ ਸਕਦੀ।
ਠੀਕ ਆ, ਫੂੜ ਛਾਂਕ ਇਹਦੇ ਵੀ ਨਹੀਂ ਕੋਈ।
ਹਾਂਜੀ, ਫੋਟ ਛਾਂ ਕੋਈ ਨਹੀਂ।
ਇਹਦੀ ਡਿਮਾਂਡ ਜੀ?
ਇਹ ਚਾਰ ਹਜ਼ਾਰ ਦੀ ਦੇ ਦਾਂਗੇ ਲਾਸਟ।
ਜੱਸ ਨੂੰ ਸਾਂਭਣ ਵਾਲਾ ਸੇਵਾ ਦਾ ਮੁੱਲ ਹੀ ਲੈਣਾ।
ਹਾਂਜੀ, ਯੈਸ ਨੂੰ। ਹਾਂਜੀ ਹਾਂਜੀ, ਸੇਵਾ ਦਾ ਮੁੱਲ ਹੀ।
ਠੀਕ ਆ
ਬਾਕੀ ਤੁਹਾਨੂੰ ਤੁਸੀਂ ਆਪ ਹੀ ਸਿਆਣੇ ਆ ਜੀ, ਚਾਰ ਪੰਜ ਹਜ਼ਾਰ ਦਾ ਮਹੀਨੇ ਦਾ ਦੁੱਧ ਹੀ ਵੱਛੀ ਪੀ ਜਾਂਦੀ ਹੈ।
ਬਈ, ਪੀ ਜਾਂਦੀ ਹੈ ਜੀ, ਇੰਨਾ ਕੁ ਤਾਂ ਪੀ ਗਈ ਹੋਊ।
ਠੀਕ ਹੈ ਜੀ। ਹਾਂਜੀ,
ਠੀਕ ਆ। ਤੇ ਇੱਕ ਬਈ ਇਹ ਸਿੰਗਾਂ ਵਾਲੀ ਜਰਸੀ ਆ,
ਇਹ ਉਹਦੀ ਆ ਬਈ, ਇਹ ਆਪਾਂ ਉਹਦੇ ਨਾਲ ਹੀ ਦੇ ਦਾਂਗੇ।
ਉਹ
ਜੇ ਆਪਾਂ ਨੂੰ ਕੋਈ ਘਾਟ ਵਾਧ ਸੌਦੇ ਚ ਨਾ ਕਰੂਗਾ, ਇਹ ਆਪਾਂ ਊਂ ਦੇ ਦਾਂਗੇ ਫ੍ਰੀ ਦੇ ਤੌਰ ਤੇ ਹੁਣ।
ਹੂੰ। ਜੇ ਤਾਂ ਉਹ ਵੈੜ ਨਾਲ ਫੁੱਲ ਪੈਂਹਠ ਹਜ਼ਾਰ ਦੀ ਲੈ ਜਾਊਗਾ, ਫੇਰ ਤਾਂ ਇਹ ਨਾਲ ਫਰੀ ਮਿਲ
ਹਾਂਜੀ, ਫੇਰ ਫੇਰ ਹੀ ਆ, ਨਹੀਂ ਊਂ ਆਪਾਂ ਇਹ ਦੇ ਤਿੰਨ ਹਜ਼ਾਰ ਦੀ ਦੇ ਦਾਂਗੇ, ਉਹਦੀ ਵੱਛੀ ਆ।
ਉਸੇ ਗਾਂ ਦੀ ਵੱਛੀ।
ਹਾਂਜੀ, ਉਹਦੀ ਵੱਛੀ ਆ ਜੀ।
ਠੀਕ ਹੈ, ਨਹੀਂ ਬਾਈ ਕਹਿੰਦਾ ਤਿੰਨ ਹਜ਼ਾਰ ਦੀ ਦੇ ਦਾਂਗੇ। ਮੰਨ ਲਓ ਗੱਬਣ ਗਾਂ ਵਾਲੇ ਵੀਰ ਨੇ ਨਹੀਂ ਲੈ ਕੇ ਜਾਣੀਗੀ, ਫਿਰ ਉਹਦੇ ਚੋਂ ਮਾਣ ਤਾਣ ਹੋ ਜਾਊਗਾ ਤੇ ਇਹ ਵੱਛੀ ਅੱਡ ਵੇਚ ਦਾਂਗੇ। ਤੇ ਜੇ ਕੋਈ ਉਹ ਲੈ ਕੇ ਜਾਊ ਪੈਂਹਠ ਹਜ਼ਾਰ ਦੀ, ਤਾਂ ਵੱਛੀ ਨਾਲ ਫ੍ਰੀ ਲੈ ਜਾਊ।
ਹਾਂਜੀ ਹਾਂਜੀ।
ਸਿੰਗ ਜ਼ਰੂਰ ਆ ਛੋਟੇ ਛੋਟੇ। ਬਾਕੀ ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।